ਲੈ ਵੀ ਬੱਚਿਆ, ਚੱਲ ਪਏ ਆ ਅਸੀਂ। ਮਿਲਦੇ ਆ ਵੀ ਆ ਕੇ ਤੈਨੂੰ। ਲਓ ਜੀ, ਇਹਨੂੰ ਕਹਿੰਦੇ ਅੰਮ੍ਰਿਤਸਰ ਵਾਲਾ ਏਅਰਪੋਰਟ। ਕਹਿੰਦੇ ਨਿੱਕੇ ਜਿਹੇ ਪਾਸਪੋਰਟ ਨੇ ਬੜੀ ਲੰਬੀ ਆ ਜਦਾਈ ਰੱਬਾ ਪਾਈ। ਉਹਨੇ ਚੌਦਾਂ ਪੰਦਰਾਂ ਦਿਨ ਦੀ ਤਾਂ, ਵੀਹ ਦਿਨ ਦੀ ਤਾਂ ਜਦਾਈ ਪੈਣੀ ਆ। ਇਹਦੇ ਪਹਿਲਾਂ ਮੈਂ ਚੜਾਉਣ ਆਉਂਦਾ ਸੀ, ਜਿੱਦਾਂ ਅੱਜ ਤੂੰ ਚੜਾਉਣ ਆਇਆ ਪ੍ਰਿੰਸ।
ਹਾਂਜੀ।
ਹੁਣ ਮੇਰੀ ਵਾਰੀ ਲੱਗ ਗਈ ਆ।
ਤੇ ਪ੍ਰਿੰਸ ਹੁਣੀ ਚੜਾਉਣ ਆਏ ਆ।
ਹੁਣ ਅਗਲੀ ਵਾਰੀ ਹੁਣ ਅਗਲੀ ਵਾਰੀ ਤੇਰੀ ਵਾਰੀ ਲੱਗ ਜਾਣੀ ਆ, ਫੇਰ ਤੈਨੂੰ ਚੜਾਉਣ ਆਵਾਂਗੇ। ਜਿੰਨੀ ਗੱਲ ਸਹੀ ਆ, ਗਲਤ ਆ? ਲਓ ਜੀ, ਓਏ ਨੋ, ਲੜਨਾ ਨਹੀਂ। ਮੈਂ ਇੱਦਾਂ ਵੀਡੀਓ ਪਾ ਦੇਣੀ ਵਿੱਚ ਲੜਦੀਆਂ ਦੇ, ਕਿਉਂਕਿ ਇਹ ਹੁਣ ਦੁਬਈ ਦੀ ਜਿਹੜੀ ਫਲਾਈਟ ਆ ਨਾ, ਅੱਠ ਚਾਲੀ ਤੇ ਆ, ਤੇ ਮੈਨੂੰ ਲੱਗਦਾ ਵੀ ਪੰਜ ਕੁ ਵਜੇ ਜਿਹੜੇ ਦਵਾਰ ਖੁੱਲਣਗੇ ਸਾਡੇ, ਪ੍ਰਵੇਸ਼ ਦਵਾਰ ਜਿਹਨਾਂ ਨੂੰ ਕਿਹਾ ਜਾਂਦਾ, ਪ੍ਰਵੇਸ਼ ਦਵਾਰ ਪੰਜ ਕੁ ਵਜੇ ਖੁੱਲ੍ਹ ਕੇ ਅੱਠ ਚਾਲੀ ਦੀ ਜਿਹੜੀ ਸਾਡੀ ਫਲਾਈਟ ਆ। ਸੋ ਇਹ ਇਹ ਕੋਈ ਬੰਦਾ ਵਿੱਚ ਮਨ ਦੇ ਇਹ ਨਾ ਸੋਚੇ ਵੀ ਲੇਟ ਹੋ ਜਾਵੇ ਇਹਨਾਂ ਦੀ ਫਲਾਈਟ ਤੇ ਸਾਨੂੰ ਡੇਢ ਘੰਟਾ ਹੋਰ ਉੱਥੇ ਵੇਟ ਕਰਨੀ ਪਵੇ। ਇਸ ਕਰਕੇ ਤੁਹਾਨੂੰ ਬਾਅਦ ਚ ਹੀ ਦਿਖਾਉਣਾ ਅਸੀਂ ਕਿੰਨੇ ਵਜੇ ਦੀ ਫਲਾਈਟ ਆ। ਧੰਨਵਾਦ। ਮਨੀ। ਲੋ ਇਹ ਟਾਈਮ ਆ ਗਿਆ ਉਡਾਰੀ ਦਾ।
ਚਲੋ bro, have a safe journey.
ਹੈਂ, ਜੇ ਮੈਂ ਬੁਲਾਵਾਂ ਹਾਣ ਦੀਏ ਵੇ ਮੈਂ ਕਰਕੇ ਫਲਾਈ ਆਵਾਂ, ਉਹ ਵਾਲੇ ਫਲਾਈ ਦਾ ਟਾਈਮ ਆ ਗਿਆ। ਹਾਂ, ਭਰਤ ਮਲਾਪ।
Good bye India.
ਉਹ ਤਾਂ ਸਟੇਟਸ ਪੈ।
ਸਹੀ ਆ, ਦੇਖ ਲੈਣਾ ਨਾ, ਆਪਾਂ ਉੱਥੇ ਅੱਗੇ ਜਾ ਕੇ ਬਹਿੰਦੇ ਆ ਜਿੱਥੇ ਹੁਣ ਬਹਿਣਾ ਆ। ਐਮੀਗ੍ਰੇਸ਼ਨ ਤੋਂ ਬਾਅਦ ਚ ਆਪਾਂ ਨਾ ਪਹੁੰਚ ਗਏ ਆ। ਇੱਥੇ ਹੋਈ ਸੀ ਐਮੀਗ੍ਰੇਸ਼ਨ। ਰਹਿਗਾ ਗੈਂਗ ਵੀ ਆਈ ਹੋਈ ਆ। ਦੀ ਦੱਸ ਕਿੱਦਾਂ ਡਿੱਗ ਜੂਗੀ। ਚੱਲ ਇਹਨੂੰ ਨਾ ਹੱਥ ਲਾਓ, ਕਰੰਟ ਹੁੰਦਾ ਕਈ ਏਰੀਏ 'ਚ। ਚੱਲ ਠੀਕ ਆ, ਬਾਏ ਬਾਏ ਕਰਦੇ, ਚੰਗਾ। ਲਓ ਜੀ, ਬਲ ਹਬੀਬੀ ਬਲਹਾ ਬਲਹਾ ਕਰਾਉਣ ਚੱਲੇ ਆ। ਬਲ ਹਬੀਬੀ ਬਲਹਾ ਬਲਹਾ। ਨਹੀਂ ਨਹੀਂ, ਹੋਰ ਨਹੀਂ ਕੁਛ, ਬਸ ਉਹੀ। ਲੈ ਬਈ ਬੱਚਿਆ, ਅੱਲਾ ਬਿਸਮਿੱਲਾ ਤੇਰੀ ਜੁਗਨੀ। ਆਹੋ, ਉਧਰ ਬਹਿਨੇ ਜਾ ਕੇ ਹੁਣ ਉੱਥੇ ਆਪਾਂ। ਇਹ ਆ ਜੀ ਕਰੰਸੀ ਜੇ ਇੱਥੇ ਚੇਂਜ ਕਰਾਉਣੀ ਆ ਤਾਂ। ਹਾਂ, ਭਗਵੰਤ ਮਾਨ ਸਾਹਿਬ ਹਰੇਕ ਜਗ੍ਹਾ ਪਹੁੰਚੇ ਹੋ ਆ। ਲਓ ਜੀ, ਦੁਬਈ ਜਾਣ ਲੱਗੇ। ਹੋਰ ਤਾਂ ਪਤਾ ਨਹੀਂ ਕੁਝ ਮੰਮੀ ਨੂੰ ਲੱਭਾ ਕਿ ਨਹੀਂ ਲੱਭਾ। ਜਿਹੜਾ ਆਪਣੇ ਕੋਠੇ ਤੋਂ ਉਹਦੇ ਚਿੱਟਾ ਜਿਹਾ ਜਹਾਜ਼ ਲੰਘਦਾ, ਉਹ ਲੱਭ ਪਿਆ।
ਉਹ ਆ ਗਿਆ, ਉਹ ਜ਼ਰੂਰ ਆ ਗਿਆ।
ਜਿਹੜਾ ਕਹਿੰਦੀ ਆਪਣੇ ਕੋਠੇ ਤੋਂ ਚਿੱਟਾ ਜਿਹਾ ਜਹਾਜ਼ ਲੰਘਦਾ, ਉਹ ਵੀ ਆ ਗਿਆ। ਉਹ ਬੱਲੇ ਤੇਰੇ ਮਾਤਾ।
ਇਹ ਉਰਲੇ ਪਾਸੇ ਦਾ ਨਹੀਂ ਹੈ,
ਕੌਣ ਨਹੀਂ ਪੈਣੀਆਂ।
ਸ਼ੀਸ਼ਾ ਹੀ।
ਲਓ ਜੀ, ਚੱਲ ਪਏ ਆ ਜਹਾਜ਼ਾਂ ਤੇ। ਜਹਾਜ਼ਾਂ ਵਾਲਾ ਅੱਡਾ, ਇਹ ਜਹਾਜ਼ਾਂ ਵਾਲਾ ਅੱਡਾ, ਇਹਨੂੰ ਕਹਿੰਦੇ ਨੇ ਜਹਾਜ਼ਾਂ ਵਾਲਾ ਅੱਡਾ। ਉਹ ਆ ਇਹ ਮਾਨਸ।
ਤਾਕੀ ਵਾਲੀ ਸੀਟ ਮਿਲ ਜੂ ਭਾਜੀ? ਤਾਕੀ ਵਾਲੀ ਸੀਟ ਉਹੀ ਆ। ਸ਼ੁਕਰੀਆ। ਲਓ ਜੀ ਹਬੀਬੀ, ਸੀਟ ਵੀ ਤਾਕੀ ਵਾਲੀ ਆ। ਹਾਂ, ਕੁੱਕਰ ਦੀ ਸੀਟੀ ਵਾਲੀ ਆਵਾਜ਼ ਆਈ ਆ, ਕੁੱਕਰ ਦੀ ਸੀਟੀ ਵਾਲੀ ਆਵਾਜ਼।
Please place your hand luggage under the seat in front of you or in the overhead bin located right above your seat.
Hello, welcome. Good morning, sir.
If you're seated in the emergency exit row, please place your hand luggage in the overhead bins only.
Good morning.
Thank you.
ਆਓ ਪਿਆਰਿਓ ਆਓ। ਪਾਪੜੇ, ਖੱਲਾ ਮਰੁੰਡੇ, ਖੱਲਾ ਮਰੁੰਡੇ ਪਾਪੜੇ, ਖੱਲਾ ਮਰੁੰਡੇ ਪਾਪੜੇ, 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 ਪਾਪੜੇ। ਤੁਸੀਂ ਇੱਧਰ ਨੂੰ ਆ ਜਾਓ।
ਮੈਂ ਇੱਥੇ ਠੀਕ ਹੈ।
ਨਹੀਂ, ਇੱਧਰ ਆਵਾਜ਼ ਬਹੁਤ ਨਹੀਂ ਉਹਦੀ।
ਮੈਂ ਦੇਖਣਾ ਨਹੀਂ ਬਾਹਰ, ਬਾਹਰ ਨਹੀਂ ਦੇਖਣਾ ਮੈਂ।
ਹੈ।
Is that your seat?
Yes.
Okay, if you can just squeeze because we're still boarding, okay?
ਕਹਿੰਦੇ ਜਹਾਜ਼ ਉਹਨਾਂ ਨੇ ਚਾਲੇ ਪਾ ਲਏ ਆ ਮੇਰੇ ਵੀਰਿਓ। ਫੀਲਿੰਗ ਤਾਂ ਰੇਲ ਗੱਡੀ ਵਾਲੀ ਆ ਰਹੀ ਉਦਾਂ
ਹਾਂ,
ਹਨਾ।
ਉਹ ਥੱਲੇ ਹੀ ਆ ਤੇ ਤਾਂ ਨਹੀਂ ਚੜਿਆ ਨਾ।
ਹਾਂ, ਉਹ ਪ੍ਰੈਸ਼ਰ ਜਿਹਾ ਨਾ ਹੁੰਦਾ ਕਰਕੇ, ਉਹਦੇ ਕਰਕੇ ਹੋਣਾ ਹੈ। ਕਹਿੰਦੇ ਜਿਉਣਾ ਮੋੜ ਘੋੜੀ ਤੇ ਸਵਾਰ ਹੋ ਗਿਆ।
ਆ ਗਿਆ ਬਾਹਰ ਉਹ।
ਫੀਲਿੰਗ ਤਾਂ ਘੋੜੀ ਵਾਲੀ ਆ ਰਹੀ ਆ,
ਆ ਆ ਗਿਆ ਬਾਹਰ।
ਬਹੁਤ ਤੇਜ਼ ਆ ਬਈ।
ਚੜ ਗਏ।
ਰਨਵੇ ਤੇ ਚੜ੍ਹ ਗਿਆ ਆ ਸ਼ੇਰ ਬੱਗਾ।
ਹੈਂ? ਚੜ ਗਿਆ ਨਾ। ਚੜਿਆ ਹਲੇ ਨਹੀਂ ਹੁਣ ਬਾਹਲਾ ਦੇਰ ਚ।
ਨਹੀਂ ਨਹੀਂ, ਹਜੇ ਨਹੀਂ ਚੜਿਆ, ਇਹ ਤਾਂ ਰੁੜਿਆ ਜਾਂਦਾ। ਇੱਧਰ ਦੇਖੋ, ਇੱਧਰ ਆ, ਇੱਧਰ ਦੇਖੋ।
ਆਹੋ।
ਇਹ ਤਾਂ ਆਪਣੇ ਪ੍ਰੋਗਰਾਮ ਤੇ ਜਾਂਦਾ ਪਿਆ ਉਹ। ਹੁਣ ਲੱਗਾ, ਹੁਣ ਹੁਣ ਆਉਣ ਲੱਗਾ ਤੇਜ਼। ਹੁਣ ਇਹ ਗੋਲੀ ਬਣਨਾ ਐਨ। ਚਲੋ ਜੀ ਚਲੋ, ਚਾੜ੍ਹ ਦਿਓ, ਚਾੜ੍ਹ ਦਿਓ ਮਹਾਰਾਜ, ਚਾੜ੍ਹ ਦਿਓ। ਬਹੁਤ ਤੁਸੀਂ ਵੇਟ ਕਰਾਈਓ ਆ।
ਇੱਧਰ ਦੇ ਆਉਂਦੇ ਨੇ ਇੱਧਰ।
ਮੈਨੂੰ ਲੱਗਦਾ ਛਾਉਣੀ ਹੋਣੀ ਆ ਬਣਾਈਓ। ਲੈ ਵੀ ਮੈਨੂੰ ਲੱਗਦਾ ਅਸੀਂ ਨੱਥੇ ਵਾਲੇ ਜਿੰਨੀ ਵਾਟ ਤਾਂ ਆ ਗਏ ਆ। ਆ ਲਓ ਜੀ, ਹੁਣ ਆਇਆ ਆਪਣੇ ਅਸਲੀ ਟਿਕਾਣੇ ਤੇ। ਟਰਾਲੀ ਵਾਂਗੂ ਮੋੜ ਮੋੜਨਾ ਪੈਂਦਾ ਇਹਦਾ ਮਹਾਰਾਜ, ਉੱਦਾਂ ਹੀ ਨਹੀਂ ਹੈਗੀ ਗੱਲਬਾਤ ਛੋਟੇ ਵੀਰ। ਹੁਣ ਮਾਤਾ ਜੀ ਆਇਆ ਆਪਣੇ ਟਿਕਾਣੇ ਤੇ।
ਇਹ
ਲੈਨੇ ਆ ਵੇ ਆ ਤੇਰੀ ਸਦਕੀ ਤੇਰੀ ਆ ਸਵਾਦ ਲਿਆਤਾ ਈ।
ਸਤਿ ਮਹਾਰਾਜ ਜੀ ਤੇਰੇ ਸਦਾ ਹੀ ਬਾਬਾ ਵੀਰੂ ਤੇਰੇ ਸਦਾ ਹੀ ਜੈ।
ਹਾਂਜੀ, ਹੁਣ ਮੈਨੂੰ ਪਤਾ ਲੱਗਾ ਵੀ ਜੀਪੀਐਸ ਤੋਂ ਏਦਾਂ ਐ ਹਨੇਰਾ ਹੋ ਗਿਆ ਬਈ। ਸੂਰਜ ਤੋਂ ਪਾਸਾ ਘੁਮਾ ਲਿਆ ਆਪਾਂ। ਅੰਮਾ, ਉਹਦੇ ਪੈਲਸ 'ਚ ਵਿਆਹ ਆ, ਉਹਦੇ
ਲੈ।
ਉਹਦੇ ਟੈਂਟ ਲੱਗਾ,
ਟੈਂਟ ਆ।
ਉਹਦੇ ਟੈਂਟ ਲੱਗਾ।
ਟੈਂਟ ਦੇ ਕਿੰਨੇ ਕਿੰਨੇ ਚਿਰ ਚਲਾਉਂਦੇ ਆ।
ਆਹੋ,
ਸਾਡਾ ਵਧੀਆ ਹੁੰਦਾ ਨਾ।
ਹੂੰ, ਲੈ ਤਾਂ ਏਦਾਂ ਹੀ ਖੜਾ ਆ, ਨਾ ਇਹਦਾ ਪਤਾ ਲੱਗਦਾ ਗਾਂਹ ਨੂੰ ਜਾਂਦਾ, ਨਾ ਇਹਦਾ ਪਤਾ ਲੱਗਦਾ ਪਿਛਾਂਹ ਨੂੰ ਜਾਂਦਾ। ਇਹ ਹੈ ਜੀ ਜਹਾਜ਼।
ਲਓ ਜੀ, ਉਹ ਦੀਦਾ ਜੀ ਬੁਰਜ ਖਲੀਫਾ ਅੰਮਾ।
ਅੱਛਾ।
ਲਓ ਜੀ, ਹਬੀਬੀ ਕਮ ਟੂ ਦੁਬਈ ਆ ਗਏ ਆ। ਹੁਣ ਦੇਖ ਕਿੰਨੀ ਤੇਜ਼ ਹੋ ਗਿਆ। ਤੇਜ਼ ਤਾਂ ਪਹਿਲਾਂ ਵੀ ਸੀਗਾ, ਪਰ ਪਹਿਲਾਂ ਪਤਾ ਨਹੀਂ ਲੱਗਦਾ ਸੀ। ਲਓ ਜੀ, ਆਹ ਖੜ੍ਹੇ ਆ ਜਹਾਜ਼, ਕਰੋ ਚੈੱਕ,
ਆਹੋ ਆ ਗਏ।
ਕਰੋ ਚੈੱਕ। ਹੁਣ ਲੱਗਾ ਸਾਡਾ ਜਹਾਜ਼ ਲੈਂਡ ਹੋਣ। ਵਨ ਟੂ ਥ੍ਰੀ, ਚੱਲ ਹੋ ਗਿਆ, ਚੱਲ
ਨੇ ਖੜੇ ਹਨਾ। ਵਾਹਿਗੁਰੂ ਸਾਹਿਬ।
ਚਲੋ ਜੀ,
Sit down. Sit down.
ਕਰੋ ਸਪੀਡ ਚੈੱਕ ਜਰਾ ਕੁ।
ਤੇ
ਲਾਤੀ ਬ੍ਰੇਕ, ਲਾਤੀ ਬ੍ਰੇਕ, ਲਾਤੀ ਬ੍ਰੇਕ। ਤੁਹਾਨੂੰ ਸਾਰੀ ਦੁਬਈ ਦਿਖਾਤੀ ਆ ਅਸੀਂ। ਆਹੋ, ਇੱਥੇ ਘਰ ਬੈਠਿਆਂ ਨੂੰ।
ਇਹਨੂੰ ਸਿੱਟਾਂ
ਇਹ ਨਾ ਬੋਲਿਓ।
And ladies and gentlemen, you are very welcome to Dubai International Airport.
ਉਹ ਦੇ ਕਿੱਡਾ ਕਿੱਡਾ ਖੜੇ ਦੇਖੋ।
Please remain seated with your seatbelt securely fastened until the fasten seatbelt sign has been switched off for you. Exercise caution while opening the overhead compartments and before disembarking, check that you have all your hand luggage with you.
ਕੋਈ ਆ ਗੱਡਾ
Mobile phone should remain switched off until the aircraft has reached its parked position. On behalf of captains and the cabin crew, it was a pleasure having you on board of this SpiceJet flight operated by Corendon Airlines Europe.
ਆ ਛੋਟਾ ਹੈ।
We wish you a pleasant day here in Dubai. Thank you very much. Sit down, sir. Sit.
ਹਾਂਜੀ ਮਾਤਾ ਜੀ, ਠੀਕ ਠਾਕ ਪਹੁੰਚੇ ਆ?
ਓਕੇ।
ਥਕਾਵਟ ਤਾਂ ਨਹੀਂ ਹੋਈ? ਮੰਮੀ ਨੂੰ ਤਾਂ ਇੱਦਾਂ ਹੀ ਬਈ ਇੱਦਾਂ ਸਰਾਂ ਲਈ ਹੁੰਦੀ ਬਾਬੇ ਦੇ ਸੁੱਤੀ ਆਈ ਆ।
ਨਾ,
ਜਿਹੋ ਜੀ ਬਾਬੇ ਦੇ ਸਰਾਂ ਲੈ ਲਈ, ਜਿਹੋ ਜਿਹਾ ਜਹਾਜ਼ 'ਚ ਬਹਿ ਗਈ।
ਮੈਂ ਸੁੱਤੀ ਨਹੀਂ, ਮੈਂ ਸੁੱਤੀ ਵੀ ਨਹੀਂ, ਅੱਖ ਲੱਗਦੀ ਸੀ ਭਰਾਵਾ।
ਆਮੀ ਉਹ ਪਰਸ ਲਾ ਲਿਆ ਡੀ ਐਚ ਐਲ ਕਹਿੰਦੇ ਕਹੋਂ ਤੇ ਪਿੰਡ ਤੋਂ ਜਲੰਧਰ ਜਿੰਨੀ ਬਾਟ ਜਹਾਜ਼ ਤੁਰ ਕੇ ਸਾਨੂੰ ਲੈ ਆਇਆ। ਲੈ ਬਈ ਮਾਤਾ, welcome to Dubai. ਯਾਲਾ ਯਾਲਾ ਮਾਫੀ ਮੁਸ਼ਕਲ ਹਬੀਬੀ।
ਮਸੀ ਹੋਈ ਰਵਈ ਤੂੰ
ਜਿਹੜੇ ਪੰਜ ਛੇ ਕੁ ਸ਼ਬਦ ਤੈਨੂੰ ਆਉਂਦੇ ਆ, ਹੁਣ ਧੁੱਕੀ ਭੇੜਦੀ ਇਹਨਾਂ ਦੀ।
ਬੱਲੇ ਟੰਗ ਥੱਲੇ
ਇਹ ਤਾਂ ਰੋਡ ਵੀ ਚੱਲਦੇ ਬਣਾਏ ਵੱਲ ਲੈ। ਉਹ ਬੱਲੇ ਤੇਰੇ ਹਬੀਬੀ। ਉਹ ਆ ਵੀ ਬਚਿਆ, ਉਹ ਆ ਵੀ ਬਚਿਆ।
ਆਨਾ ਕਹਤਾ।
ਲੈ ਬਈ ਛੋਟੇ ਵੀਰ,
ਵਧੀਆ ਵਧੀਆ। ਮੈਂ ਕਹਿੰਦਾ ਮਾਤਾ ਅੰਗਰੇਜ਼ੀ ਬੋਲਦਾ। ਆਓ ਜੀ।
ਯਾ ਯਾ ਕਾਰ ਹੋ ਗਈ ਆ ਐਨ ਐਨ।
ਅੱਲਾ ਗੱਲ ਹੈ।
ਓਲਮ ਓਲਮ ਜੈ ਬਾਬੇ ਦੀ, ਅੱਲਾ ਵਾਲਾ ਵੀ ਅੱਲਾ ਬਈ ਨਾ ਹੋ ਗਈ ਆ ਜੀ।
ਅੱਲਾ ਵਾ ਹਬੀਬੀ ਹੈ।